ਹਾਂਜੀ, ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਮੋਗੇ ਤੋਂ ਬੀਕਾਨੇਰ, ਜੋਧਪੁਰ, ਜੈਸਲਮੇਰ, ਰਾਜਸਥਾਨ ਦਾ ਟੂਰ ਸ਼ੁਰੂ ਕਰਨ ਲੱਗੇ ਹਾਂ ਜੀ। ਇਸ ਟਾਈਮ ਚੱਲਣ ਲੱਗੇ ਹਾਂ ਮੋਗਾ ਤੋਂ। ਤੁਹਾਨੂੰ ਨਵੀਆਂ ਨਵੀਆਂ ਲੋਕੇਸ਼ਨਾਂ, ਬਹੁਤ ਵਧੀਆ ਵਿਊ ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ ਬਹੁਤ ਜ਼ਿਆਦਾ ਬਿਹਤਰ ਕਰਨ ਦੀ। ਸੋ ਬਣੇ ਰਹੋ ਜੀ ਸਾਡੇ ਨਾਲ। ਇੱਧਰ ਰੋਡ ਤੇ ਵੇਖ ਲਾ, ਇੱਧਰ ਤੇ ਟਰੱਕ ਮਾਰ ਲਾ ਬਾਹਰ ਨੂੰ, ਬਸ ਠੀਕ ਆ। ਪੰਪ ਤੇ ਡੀਜ਼ਲ ਡੂਜ਼ਲ ਪਵਾਵਾਂਗੇ ਨਾ। ਜੀ ਦੋਸਤੋ, ਆਪਾਂ ਟੈਂਕੀ ਡੀਜ਼ਲ ਦੀ ਫੁੱਲ ਕਰਾ ਲਈ ਆ ਜੀ। ਕੋਟਕਪੂਰੇ ਪਹੁੰਚ ਚੁੱਕੇ ਆ। ਸੋ ਕੋਟਕਪੂਰੇ ਤੋਂ ਹੁਣ ਆਪਾਂ ਚੱਲਣ ਲੱਗੇ ਆਂ ਜੀ ਬਠਿੰਡਾ ਰੋਡ ਤੇ। ਫਿਰ ਅੱਗੇ ਅੱਗੇ ਤੁਹਾਨੂੰ ਨਵੀਆਂ ਨਵੀਆਂ ਲੋਕੇਸ਼ਨਾਂ ਦਿਖਾਵਾਂਗੇ। ਬਣੇ ਰਹੋ ਜੀ ਆਪਣੇ ਨਾਲ। ਧੰਨਵਾਦ ਜੀ। ਲੋ ਜੀ, ਬਠਿੰਡਾ ਰੋਡ ਤੇ ਆਪਾਂ ਚੜ੍ਹ ਗਏ ਆ ਤੇ ਕੋਟਕਪੂਰੇ ਤੋਂ ਆਪਾਂ ਬਠਿੰਡੇ ਨੂੰ ਬਾਈਪਾਸ ਜਿਹੜਾ ਨਿਕਲਦਾ ਹੈ, ਉਸ ਰੋਡ ਤੇ ਆ। ਹੁਣ ਅੱਗੇ ਦੇ ਝਾਕੇ ਬਾਕੇ ਦੇਖਦੇ ਆ ਜੀ ਆਪਾਂ। ਮੌਸਮ ਖਰਾਬ ਹੀ ਹੈ, ਧੁੰਦ ਕਾਫੀ ਹੈਗੀ ਹੈ, ਪਰ ਠੀਕ ਹੈ, ਜੋ ਸਿਆਲਾਂ ਦੇ ਵਿੱਚ ਮੌਸਮ ਹੁੰਦਾ ਹੈ। ਲਓ ਜੀ, ਬਠਿੰਡੇ ਆਪਾਂ ਪਹੁੰਚਣ ਵਾਲੇ ਆ। ਬਸ 2-4 ਮਿੰਟ ਦੀ ਗੇਮ ਹੀ ਹੈ ਜੀ। ਬਠਿੰਡਾ ਪਹੁੰਚਣ ਵਾਲੇ ਆ ਜੀ। ਫਿਰ ਬਠਿੰਡੇ ਤੋਂ ਅੱਗੇ ਆਪਾਂ ਜਾਵਾਂਗੇ ਜੀ ਡੱਬਵਾਲੀ ਰੋਡ ਤੇ। ਫਿਰ ਅੱਗੇ ਦਾ ਜੋ ਵੀ ਰੋਡ ਆਊਗਾ, ਆਪਾਂ ਕੋਸ਼ਿਸ਼ ਕਰਾਂਗੇ ਚੰਗੇ ਤੋਂ ਚੰਗੇ ਵਿਊ ਤੁਹਾਨੂੰ ਦਿਖਾਉਣ ਦੀ, ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਕੋਈ ਖਾਸ ਗੱਲ ਹੁੰਦੀ ਨਹੀਂ। ਬਾਕੀ ਰੋਡ ਤੇ ਤਾਂ, ਔਨ ਰੋਡ ਤਾਂ ਵਹੀਕਲ ਹੀ ਜਾ ਰਹੇ ਆ। ਬਸ ਬਠਿੰਡਾ ਨੇੜੇ ਹੀ ਹੈ ਜੀ।
ਬਠਿੰਡੇ ਦੀ ਤਾਂ ਪੂਰਾ ਮਾਹੌਲ ਹੀ ਚੇਂਜ ਹੋਇਆ ਪਿਆ। ਕਾਫੀ ਦੇਰ ਬਾਅਦ ਆਏ ਅੱਜ। ਦੋਵਾਂ ਸਾਲਾਂ ਦੇ ਵਿੱਚ ਪੂਰਾ ਬਦਲਿਆ ਪਿਆ ਪੂਰਾ ਮਾਹੌਲ ਚਾਲ ਹੀ।
ਆ ਗਿਆ ਥਰਮਲ। ਆ ਥਰਮਲ ਦਾ ਏਰੀਆ ਆ ਗਿਆ ਜੀ, ਝੀਲਾਂ ਸ਼ੁਰੂ ਹੋ ਗਈਆਂ। ਕਿਸੇ ਟਾਈਮ ਤੇ ਬਠਿੰਡੇ ਦਾ ਹਾਰਟ ਕਿਹਾ ਜਾਂਦਾ ਸੀ ਇਸ ਥਰਮਲ ਪਲਾਂਟ ਨੂੰ, ਪਰ ਹੁਣ ਬੰਦ ਹੋ ਚੁੱਕਿਆ ਹੈ। ਵਿੱਚ ਦੀ ਚੱਲ ਵੜਦੇ ਆ।
ਠੀਕ ਹੈ।
ਚਾਹ ਦਿਖਾਉਣੀ ਸੀਗੀ। ਉਹ ਪਟਿਆਲਾ, ਬਰਨਾਲਾ, 42 ਡੱਬਵਾਲੀ। ਇਸੇ ਨੂੰ ਦੁਬਾਰਾ ਨੱਪ ਕੇ ਫੇਰ ਹੁੰਦੀ ਆ ਗਈ ਨਾ ਨੇੜੇ। ਲਓ ਜੀ, ਬਠਿੰਡਾ ਆਪਾਂ ਕ੍ਰਾਸ ਕਰ ਲਿਆ ਹੈ ਤੇ ਆਪਾਂ ਭਾਰਤਮਾਲਾ ਰੋਡ ਦੇ ਉੱਤੇ ਐਂਟਰੀ ਲੈ ਚੁੱਕੇ ਆ। ਹੁਣ ਆਪਾਂ ਡੱਬਵਾਲੀ ਵੱਲ ਨੂੰ ਵਧ ਰਹੇ ਆ। ਡੱਬਵਾਲੀ ਤੋਂ ਅੱਗੇ ਆਪਾਂ ਹਨੂਮਾਨਗੜ੍ਹ, ਸੰਗਰੀਆ ਮੰਡੀ, ਦੇਖਦੇ ਆ ਕਿੱਥੋਂ ਤੱਕ ਪਹੁੰਚਦੇ ਆ ਜੀ। ਆਪਾਂ ਚੱਲਣ ਦੇ ਵਿੱਚ ਅੱਜ ਥੋੜਾ ਲੇਟ ਹੀ ਹੋ ਗਏ ਸੀ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਗੱਡੀ ਆਪਣੇ ਥੱਲੇ ਚੰਗੀ ਹੈ। ਸੋ ਮਸਤੀ ਕਰਦੇ ਪਰਮਾਤਮਾ ਦੇ ਭਾਣੇ ਅੰਦਰ ਆਪਾਂ ਚੱਲ ਰਹੇ ਹਾਂ, ਜਿੱਥੋਂ ਤੱਕ ਪਹੁੰਚਦੇ ਹਾਂ ਜੀ, ਬਣੇ ਰਹੋ। ਭਾਰਤਮਾਲਾ ਰੋਡ ਬਹੁਤ ਵਧੀਆ ਬਣਾਤਾ ਜੀ ਇਹਨਾਂ ਨੇ, ਬਹੁਤ। ਇਹੋ ਜਿਹਾ ਰੋਡ ਹੋਵੇ ਤਾਂ ਕਿਆ ਬਾਤਾਂ ਹੀ ਆ ਜੀ ਸਾਰਾ। ਭਾਰਤਮਾਲਾ।
ਮੌਸਮ ਦਾ ਝਾਕਾ ਬਾਕਾ, ਥੋੜੀ ਥੋੜੀ ਧੁੰਦ ਤੇ ਰਾਜਸਥਾਨ ਨੂੰ ਪਰਾਲੀ ਦੀਆਂ ਲੱਦੀਆਂ ਹੋਈਆਂ ਜਾ ਰਹੀਆਂ ਟਰਾਲੀਆਂ। ਕਿਆ ਬਾਤ ਹੈ। ਥੋੜਾ ਥੋੜਾ ਧੂੰਆਂ, ਧੁੰਦ ਧੂਏ ਵਾਂਗ ਉੱਡ ਰਹੀ। ਮੌਸਮ ਬੜਾ ਸੁਹਾਵਣਾ। ਅੱਜ ਅਸੀਂ ਬੀਕਾਨੇਰ ਤਾਂ ਜਾਵਣਾ। ਲਓ ਜੀ, 120 ਦੀ ਸਪੀਡ ਤੇ ਜਾ ਰਹੀ ਆਪਣੀ ਗੱਡੀ। ਕਿਉਂਕਿ ਭਾਰਤਮਾਲਾ ਰੋਡ ਤੇ ਫਾਸਟ ਲੇਨ ਦੇ ਵਿੱਚ ਜਾਣਾ ਪੈਂਦਾ ਹੈ। ਮੰਡੀ ਡੱਬਵਾਲੀ ਰਹਿ ਗਈ ਜੀ ਸਿਰਫ 500 ਮੀਟਰ। ਇੱਥੇ ਇੱਕ ਟੋਲ ਪਲਾਜ਼ਾ ਲੱਗ ਗਿਆ, ਜਿੱਥੋਂ ਵੀ ਕੋਈ ਲਿੰਕ ਰੋਡ ਮੁੜਦਾ ਉਹਦੇ ਤੇ।
ਕਿੰਨੇ ਸੋਹਣੇ ਸੋਹਣੇ ਖੇਤ ਹੈ, ਸਰੋਂ ਦੇ ਫੁੱਲਾਂ ਨਾਲ ਲੱਦੇ ਹੋਏ, ਪੀਲੇ ਪੀਲੇ। ਬਹੁਤ ਹੀ ਖੂਬਸੂਰਤ ਨਜ਼ਾਰਾ ਆ ਰਿਹਾ ਹੈ।
ਜ਼ੂਮ ਕਰ ਲਾ। ਜਿੱਥੇ ਲਿਖਿਆ ਵਾ ਉਹਦੇ ਤੇ ਨੱਪ ਲਾ।
ਜ਼ੂਮ।
ਚੱਲ ਤੂੰ ਮੋਟਰਸਾਈਕਲ ਇਹ ਤਾਂ ਵੀਡੀਓ ਕਰਦਾ ਮੈਂ ਇੱਧਰੋਂ ਦਿਖਾ ਲਾ। ਹਾਂ, ਜ਼ੂਮ ਕਰਕੇ ਦਿਖਾ ਲਾ। ਕਿਆ ਸੋਹਣੇ ਫੁੱਲ ਹੈ।
ਬਹੁਤ ਸੋਹਣਾ ਲੱਗ ਰਿਹਾ ਹੈ ਖੇਤ, ਬਹੁਤ ਸੋਹਣੇ ਲੱਗ ਰਹੇ, ਪੀਲੇ ਪੀਲੇ ਸਰੋਂ ਦੇ ਫੁੱਲ ਵਿਛੇ ਹੋਏ ਇੱਕ ਚਾਦਰ ਦੀ ਤਰ੍ਹਾਂ।
ਸੂਰਜ ਚੜ੍ਹ ਗਿਆ। ਸੂਰਜ ਦੇਵਤਾ ਦਾ ਚਾਨਣ ਬਹੁਤ ਤੇਜ਼ ਹੈ। ਦੂਰ ਦਿਖਦੇ ਰੇਤਾ ਦੇ ਟਿੱਬੇ, ਆਲੇ ਦੁਆਲੇ ਦਾ ਵਾਤਾਵਰਨ ਸੋਹਣਾ ਲੱਗ ਰਿਹਾ। ਪਤਾ ਲੱਗ ਰਿਹਾ ਵੀ ਆਪਾਂ ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਪਹੁੰਚ ਚੁੱਕੇ ਹਾਂ। ਟਿੱਬਿਆਂ ਦੇ ਉੱਤੇ ਉੱਗਿਆ ਹੋਇਆ ਘਾਹ ਫੂਸ, ਪਹਾੜੀ ਕਿੱਕਰਾਂ, ਅੱਕ ਦੇ ਬੂਟੇ ਤੇ ਸਰ੍ਹੋਂ ਦੀ ਫਸਲ, ਜ਼ਿਆਦਾਤਰ ਸਰ੍ਹੋਂ ਦੀ ਫਸਲ। ਟਿੱਬਿਆਂ ਦੇ ਉੱਤੇ ਧੁੰਦ ਦਿਖਦੀ ਹੈ ਥੋੜ੍ਹੀ ਥੋੜ੍ਹੀ ਪਈ।
ਬਹੁਤ ਹੀ ਸੋਹਣਾ ਨਜ਼ਾਰਾ ਹੈ।
ਜੀ ਦੂਰ ਸਰ੍ਹੋਂ ਦੇ ਖੇਤਾਂ ਦੇ ਨਾਲ ਲੱਦੇ ਹੋਏ ਦਰਖਤ, ਟਿੱਬੇ ਤੇ ਫੁਹਾਰਾ ਸਿਸਟਮ ਚੱਲਦਾ ਹੋਇਆ ਕਣਕ ਦੀ ਫਸਲ ਨੂੰ ਪਾਣੀ ਲੱਗ ਰਿਹਾ ਜੀ। ਰਾਜਸਥਾਨ ਦੇ ਟਿੱਬੇ ਆ ਗਏ ਜੀ। ਆਪਾਂ ਬੀਕਾਨੇਰ ਤੋਂ ਥੋੜ੍ਹੀ ਦੂਰ ਹੀ ਪਿੱਛੇ ਆ ਜੀ। ਤੇ ਆਹ ਮੋਟਰ ਖੜ੍ਹੀ ਆ ਜੀ ਆਪਣੀ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ ਵੱਲ ਨੂੰ, ਅਗਲਾ ਸਫ਼ਰ ਕਰਦੇ ਹਾਂ ਜੀ ਸ਼ੁਰੂ।
ਖੇਤੀ ਬਿਲਕੁਲ ਪੰਜਾਬ ਦੀ ਤਰ੍ਹਾਂ ਹੀ ਹੈ।
ਕਣਕ ਹੈ।
ਕਣਕ ਹੈ ਬੀਜੀ ਹੋਈ।
ਫੁਹਾਰਾ ਸਿਸਟਮ ਨਾਲ ਲੱਗ ਰਿਹਾ ਪਾਣੀ।
ਟਿੱਬਿਆਂ 'ਚ ਵੀ ਵਧੀਆ ਖੇਤੀ ਕੀਤੀ ਹੋਈ ਹੈ।
ਹਾਂਜੀ ਦੋਸਤੋ, ਆਪਾਂ ਮੋਗੇ ਤੋਂ ਚੱਲ ਕੇ ਅੱਜ ਬੀਕਾਨੇਰ ਪਹੁੰਚ ਚੁੱਕੇ ਹਾਂ। ਸੋ ਇਸ ਵੇਲੇ ਆਪਾਂ ਇੱਥੇ ਹੋਟਲ ਲੈ ਲਿਆ ਜੀ, ਹੋਟਲ ਜੋਹਰਵੀਰ ਇਨ। ਇਹ ਉਸ ਦੀ ਲੋਕੇਸ਼ਨ ਹੈਗੀ ਆ ਜੀ। ਤੇ ਆਹ ਆਪਣਾ ਕਮਰਾ ਹੈਗਾ ਜੀ। ਤੇ ਆਪਾਂ ਕਮਰੇ ਦੇ ਵਿੱਚ ਸਮਾਨ ਰੱਖ ਲਿਆ ਤੇ ਹੁਣ ਆਪਾਂ ਜੀ ਰੈਸਟ ਕਰਾਂਗੇ। ਸੋ ਆਪਾਂ ਕੱਲ੍ਹ ਸਵੇਰੇ ਉੱਠ ਕੇ ਫਿਰ ਤੁਹਾਨੂੰ ਇੱਥੇ ਜੂਨਾਗੜ੍ਹ ਦਾ ਕਿਲ੍ਹਾ ਤੇ ਜੋ ਜੋ ਵੀ ਹੋਰ ਦੇਖਣ ਵਾਲੀਆਂ ਜਗ੍ਹਾ ਹੈਗੀਆਂ, ਉਹ ਸਭ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਹੁਣ ਇੱਥੇ ਆਪਾਂ ਅੱਜ ਦੇ ਵਲੌਗ ਦੀ ਸਮਾਪਤੀ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ। ਧੰਨਵਾਦ।